ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੁਲਰੀਆਂ ਦੇ ਕਿਸਾਨਾਂ ਨੂੰ ਜ਼ਮੀਨੀ ਹੱਕ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਸੀਤਾ ਸਿੰਘ ਦੇ ਦੋਸ਼ੀਆਂ ਤੇ 307 ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਸੀਤਾ ਸਿੰਘ ਦੇ ਦੋਸ਼ੀਆਂ ਤੇ ਪਰਚਾ ਦਰਜ।
ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ।
ਪਰਚਾ ਦਰਜ ਕਰੋ। ਕੁੱਲੀਆਂ ਦੇ ਸਰਪੰਚ ਤੇ 307 ਦਾ ਪਰਚਾ ਦਰਜ ਕਰੋ। ਪੰਜਾਬ ਸਰਕਾਰ।
ਯਾਰ ਚਾਰ ਲਵੇ ਹੋ, ਲਵੇ ਹੋ ਮਾੜਾ।
ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ।
ਆਹ ਤਾਂ ਕੱਢ ਲਓ, ਸੋਟੀਆਂ ਕੱਢ ਲਓ, ਸੋਟੀਆਂ।
ਬੁੱਧੂ ਮਰ ਗਿਆ, ਹਾਏ ਹਾਏ। ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਅੱਜ ਹੀ ਅਸੀਂ ਮਾਨਸਾ ਜ਼ਿਲ੍ਹੇ ਦੀ ਤਹਿਸੀਲ ਬੁਢਲਾਡਾ ਦੇ ਵਿੱਚ ਜਿਹੜਾ ਸਾਡਾ 6 ਤਰੀਕ ਤੋਂ ਡੀਐਸਪੀ ਬੁਢਲਾਡਾ ਦੇ ਬੂਹੇ ਅੱਗੇ ਪੱਕਾ ਮੋਰਚਾ ਚੱਲ ਰਿਹਾ ਹੈ, ਉਸ ਪੱਕੇ ਮੋਰਚੇ ਵੱਲੋਂ ਅੱਜ ਅਲੱਗ-ਅਲੱਗ ਜਥੇਬੰਦੀਆਂ ਦੇ ਸਹਿਯੋਗ ਨਾਲ, ਜਿਨ੍ਹਾਂ 'ਚ ਵੱਡੀ ਗਿਣਤੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸਾਥੀ ਹਾਜ਼ਰ ਸੀ, ਤਾਂ ਉਸ ਮੋਰਚੇ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਬਾਜ਼ਾਰਾਂ ਦੇ ਵਿੱਚੋਂ ਮਾਰਚ ਕਰਦੇ ਹੋਏ ਇੱਥੋਂ ਦੇ ਐਮਐਲਏ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਬੁੱਧ ਰਾਮ ਦੇ ਬੂਹੇ ਅੱਗੇ ਜਾ ਕੇ ਬੁੱਧ ਰਾਮ ਦਾ ਪੁਤਲਾ ਸਾੜਿਆ ਹੈ। ਕਿਉਂ? ਕਿਉਂਕਿ ਕੁਲਰੀਆਂ ਦੇ ਵਿੱਚ ਜਿਹੜੀ ਆਬਾਦਕਾਰਾਂ ਕੋਲੋਂ ਕਰੀਬ 80 ਕਿੱਲੇ, ਕਰੀਬ 80 ਕਿੱਲੇ ਜ਼ਮੀਨ ਹੈ, ਉਹ ਇਸੇ ਬੁੱਧ ਰਾਮ ਦੀ ਸ਼ਹਿ ਦੇ ਉੱਤੇ ਹੀ ਖੋਹੀ ਜਾ ਰਹੀ ਹੈ। ਤਾਂ ਸਾਡੀ ਇਹ ਜਿਹੜੀ ਮੰਗ ਲੰਮੇ ਸਮੇਂ ਤੋਂ ਹੈ ਕਿ ਕੁਲਰੀਆਂ ਸਮੇਤ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਆਬਾਦਕਾਰਾਂ ਕੋਲੋਂ ਵੱਖ-ਵੱਖ ਮਹਿਕਮਿਆਂ ਦੀ ਜ਼ਮੀਨ ਹੈਗੀ ਏ, ਉਹ ਉਹਨਾਂ ਨੂੰ ਪੱਕੇ ਮਾਲਕੀ ਹੱਕ ਦਿੱਤੇ ਜਾਣ। ਤੇ ਇੱਥੇ ਸਾਡੀ ਕੁਲਰੀਆਂ ਦੇ ਵਾਸਤੇ ਜਿਹੜੀ ਅਲੱਗ ਤੋਂ ਲੜਾਈ ਇੱਕ ਚੱਲ ਰਹੀ ਸੀ ਕਿ ਕੁਲਰੀਆਂ ਦੇ ਵਿੱਚ ਉਹਨਾਂ ਆਬਾਦਕਾਰ ਕਿਸਾਨਾਂ ਨੂੰ ਜਿਹੜੇ ਮਾਲਕੀ ਹੱਕ ਦਿੱਤੇ ਜਾਣ, ਉਹਨਾਂ ਤੋਂ ਜ਼ਮੀਨ ਖੋਹਣੀ ਬੰਦ ਕੀਤੀ ਜਾਵੇ। ਇਸੇ ਮੰਗ ਨੂੰ ਲੈ ਕੇ ਅੱਜ ਅਸੀਂ ਬੁੱਧ ਰਾਮ ਦਾ ਪੁਤਲਾ ਸਾੜਿਆ ਹੈ ਉਹਦੇ ਘਰ ਦੇ ਅੱਗੇ ਬੁਢਲਾਡੇ ਦੇ ਵਿੱਚ।